ਜੇਕਰ ਤੁਸੀਂ ਵੀ ਆਪਣੀਆਂ ਦੁਕਾਨਾਂ ਤੇ ਬੈਠਦੇ ਹੋ ਤਾਂ ਹੁਣ ਦੁਕਾਨਾਂ ਤੇ ਵੀ ਹੈਲਮਟ ਪਾ ਕੇ ਬੈਠਿਆ ਕਰੋ ਤੁਸੀਂ ਸੋਚਦੇ ਹੋਵੋਗੇ ਕਿ ਆਖਰ ਅਜਿਹਾ ਕਿਉਂ ਕਿਹਾ ਜਾ ਰਿਹਾ ਕਿਉਂਕਿ ਲਗਾਤਾਰ ਲੁੱਟਾਂ ਖੋਹਾਂ ਚੋਰੀਆਂ ਵਾਰਦਾਤਾਂ ਵਿੱਚ ਜਿੱਥੇ ਇਜ਼ਾਫਾ ਹੁੰਦਾ ਜਾ ਰਿਹਾ ਉੱਥੇ ਹੀ ਲਗਾਤਾਰ ਅਜਿਹੇ ਲੋਕਾਂ ਦੇ ਵੱਲੋਂ ਨਿਤ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ ਗੁਰਦਾਸਪੁਰ ਦੇ ਵਿੱਚ ਠੰਡ ਕਿਉ ਦਾ ਵਪਾਰ ਕਰਨ ਵਾਲੇ ਇੱਕ ਵਪਾਰੀ ਦੇ ਨੌਜਵਾਨ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਦੁਕਾਨ ਤੋਂ 50000 ਰੁਪਏ ਲੈ ਕੇ ਫਰਾਰ ਹੋ ਗਿਆ ਜਿਸ ਤੋਂ ਬਾਅਦ ਦੁਕਾਨਦਾਰ ਨੇ ਰੌਲਾ ਪਾਇਆ ਪਰ ਉਦੋਂ ਤੱਕ ਉਹ ਫਰਾਰ ਹੋ ਗਿਆ ਤੇ ਭਾਜੇ ਦਾ ਉਸ ਦਾ ਫੋਨ ਡਿੱਗ ਗਿਆ ਜੋ ਕਿ ਉਹਨਾਂ ਨੇ ਚੁੱਕ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਮੈਂ ਇੱਥੇ ਦੁਕਾਨ ਤੇ ਬੈਠਾ ਦਾ ਹੀ ਇਧਰੋਂ ਮੁੜਾ ਇੱਕ ਆਇਆ ਉਹਨਾਂ ਮਨੂਰੀ ਰੇਟ ਪੁੱਛਿਆ ਸੌਦਿਆਂ ਦਾ ਤੇ ਨਾਲ ਹੀ ਮੇਰੇ ਗੱਲੇ ਤੋਂ ਪੈਸੇ ਕੱਢ ਕੇ ਲੈ ਗਿਆ ਮਿਰਚਾ ਮੁਰਚਾ ਮੇਰੇ ਅੱਖਾਂ 'ਚ ਪਾਈ ਆ ਸਾਰੀਆਂ ਮਰਚੀਆਂ ਹੱਥੇ ਪਈਆਂ ਜੇ ਤੇ ਜਿੱਲੇ ਮੈਂ ਰੋਲਾ ਪਾਇਆ ਤੇ ਉਹ ਮਗਰ ਮੁੜੇ ਨੱਥੇ ਤੋਂ ਉਹਦਾ ਮੋਬਾਈਲ ਦੇਖ ਗਿਆ ਚਾਹੀ ਮੋਬਾਈਲ ਫੜ ਲਿਆ ਉਹਦਾ ਤਾਂ ਤੇਹੀ ਉਹ ਉਹ ਪੈਦਲ ਆਇਆ ਜੀ ਪੈਦਲ ਸਾਡੀ ਕਾਦੀ ਦੁਕਾਨ ਹੈ ਮੇਰੀ ਜੀ ਖੰਡ ਘੇਉਦੀ ਸੀ ਕਿੰਨੇ ਪੈਸੇ ਕੱਢ ਗਏ ਮਤਲਬ ਅੰਦਾਜ਼ਾ ਹੈ ਗਈ 50 ਤੋਂ 60000 ਰੁਪਏ ਜੀ ਕੋਈ ਕੰਪਲੇਟ ਕੀਤੀ ਹੈ ਹਾਂ ਜੀ ਕੰਪਲੇਟ ਕਰਤੀ ਹੈ ਜੀ ਪੁਲਿਸ ਵਾਲੇ ਆਏ ਹੀ ਜੀ ਉਹਨਾਂ ਨੇ ਇਨਕੁਆਰੀ ਕੀਤੀ ਆ ਉਹਨਾਂ ਕੋਲ ਫੋਨ ਆ ਉਹਨਾਂ ਦਾ ਮੋਬਾਈਲ ਜਿਹੜਾ ਲੱਭਾ ਹੀ ਉਹਨਾਂ ਨੇ ਦਿੱਤਾ ਆ ਔਰ ਜੇ ਸਾਰਾ ਹੈਗਾ ਕਿ ਇਹ ਲਾਗੇ ਵਾਲੇ ਪਿੰਡਾਂ ਦੇ ਜਿਹੜੇ ਸੀ ਉਹ ਮੁਰੇ ਹੀ ਮੰਤਰਦੇ ਹੋ। ਵਾਹੀ ਆਹੀ ਕਹਨੇ ਆ ਕਿ ਮਤਲਬ ਜਲਦੀ ਤੋਂ ਜਲਦੀ ਪੁਲਿਸ ਵਾਲੇ ਉਹ ਮੁਰੇ ਨੂੰ ਫੜਨ ਤੇ ਜੋ ਵੀ ਸਾਡਾ ਨੁਕਸਾਨ ਹੈ ਜਿਹੜਾ ਉਹ ਦਿੱਤਾ ਜਾਵੇ। ਤੁਹਾ माजी ਮੇਰੀ ਦੁਕਾਨਾਂ ਕੱਪੜੇ ਦੀ ਤੇ ਕਿ ਉਹ ਬਾਈ ਬਾਹਰ ਖਲੋ ਤੇ ਇਹਦੇ ਕੋ ਮੁਰਾਇਕਾ ਆਇਆ ਐ ਦੁਕਾਨ ਤੇ। ਪਾ ਪੁੱਛੇ ਜਾਂਦਾ ਛੋਦੇ ਨਾਲ। ਇਹ ਛੋਦੇ ਉੱਠ ਲੱਗਾ ਤੇ ਉਹ ਇੱਕ ਦਾ ਮੱਟਾ ਪਾ ਤੇ ਤੇ ਪੈਸੇ ਕੋ ਕੇ ਲੈ ਗਿਆ 58000। ਫੇਰ ਸੋਬਾ ਉੱਛਬਾ ਦੇ ਨਿਕਲਿਆ ਤੇ ਭੱਜ ਗਿਆ ਜੀ ਚਿੱਟੀ ਜੱਟ ਪੈ ਗਈ ਲੰਮਾ ਜਿਹਾ ਮੂੜਾ ਵਾ ਤੁਸੀਂ ਪਿੱਛੇ ਕੀਤਾ ਹਾਂ ਅੱਛਾ ਨਹੀਂ ਆਈ ਤੇ ਪਿੱਛੇ ਲੋਕਾਂ ਨੇ ਸਾਰੇ ਜਿਤਾ ਲੇਵੜਾ ਵਾਲੇ ਨਾ ਗੁਜਾਰਾ ਵਾਲੇ ਪਿੱਛੇ ਕੀਤਾ ਤੇ ਮੋਬਾਈਲ ਲਿਕੇ ਉਹ ਮੋਬਾਈਲ ਦੇ ਬੈਰ ਤੋਂ ਜਾਂਦੇ ਛੜਕ ਤੋਂ ਲੰਬਾ ਮੌਕੇ ਤੇ ਪਹੁੰਚੇ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਨੇ ਦੱਸਿਆ ਕਿ ਉਹਨਾਂ ਨੂੰ ਘਟਨਾ ਦੀ ਸੂਚਨਾ ਮਿਲੀ ਮੌਕੇ ਦੇ ਉੱਤੇ ਪਹੁੰਚੇ ਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਮੇਰੇ ਪਾਸ ਹੁਣੇ ਇਨਫੋਰਮੇਸ਼ਨ ਆਈ ਸੀਗੀ ਕਿ ਚੰਦਰਮणि ਜੀ ਦੀ ਦੁਕਾਨ ਹੈ ਜੋ ਕਿ ਇੱਥੇ ਕਦਾਲੀ ਮੰਡੀ ਦੇ ਵਿੱਚ ਇਹ ਕਹਿ ਰਹੇ ਸੀ ਕਿ ਮੈਂ ਆਪਣੀ ਦੁਕਾਨ ਤੇ ਬਹਿ ਕੇ ਪੈਸੇ ਗਿਣ ਰਿਹਾ ਸੀ ਤੇ ਇੱਕ ਨੌਜਵਾਨ ਜਿਹੜਾ ਪਹਿਲਾਂ ਸੌਦਾ ਲੈਣ ਦੇ ਬਹਾਨੇ ਨਾਲ ਆਇਆ ਉਹਨੇ ਕੁਝ ਸੌਦਿਆਂ ਦੇ ਕੁਝ ਸਮਾਨ ਦਾ ਪੁੱਛਨੇ ਰੇਟ ਵਗੈਰਾ ਪੁੱਛਨੇ ਤੇ ਉਸ ਤੋਂ ਬਾਅਦ ਇੱਕ ਤਮ ਇਨਾਂ ਤਬਾਰ ਕੇ ਇਹਨਾਂ ਦੇ ਪੈਸੇ ਜਿਹੜੇ ਖੋਗ ਲੈ ਗਿਆ ਸੋ ਇਸੇ ਦੌਰਾਨ ਜਿਹੜਾ ਸਾਨੂੰ ਸਰਕੂਲਰ ਇਨਫੋਰਮੇਸ਼ਨ ਆਈ ਹੈ ਕਿ ਜਿਹੜਾ ਬੱਦੇ ਉਹਦੀ ਆਇਡੈਂਟੀਫਿਕੇਸ਼ਨ ਹੋ ਗਈ ਔਰ ਜਲਦੀ ਉਹਨੂੰ ਫੜ ਕੇ ਜਿਹੜਾ ਦਾ ਜਿਹੜੀ ਰਿਕਵਰੀ ਕਰਾਈ ਜਾਏ। ਖੈ ਦੇਖਿਆ ਜਾਵੇ ਤਾਂ ਲਗਾਤਾਰ ਸ਼ਰਿਆਮ ਦਿਨ ਦਿਹਾੜੇ ਵੀ ਲੁੱਟਾਂ ਖੋਹਾਂ ਚੋਰੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਲੋਕ ਆਪਣੀਆਂ ਦੁਕਾਨਾਂ, ਆਪਣੇ ਸ਼ੋਅਰੂਮਾਂ, ਆਪਣੇ ਘਰਾਂ ਵਿੱਚ ਵੀ ਸੁਰੱਖਿਅਤ ਨਹੀਂ। ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਲਗਾਤਾਰ ਖੜੇ ਹੋ ਰਹੇ ਨੇ। ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।